ਕਾਲੀ ਦਲ ਦਾ ਖਤਮ ਹੋ ਗਿਆ ਕਾਲੀ ਦਲ ਤੇ ਸਹਿਦ ਜੋ ਮਾਨ ਸਾਹਿਬ ਕਹਿੰਦੇ ਆ ਕਿ 1920 ਬਣਿਆ 2030 'ਚ ਖਤਮ ਹੋ ਗਿਆ ਕਾਲੀ ਦਲ ਤਾਂ ਖਤਮ ਹੋ ਗਿਆ ਤੂੰ ਜਾਣਦਾ ਕਾਲੀ ਤੇ 374 ਕਿੰਨੀਆਂ ਵੋਟਾਂ ਹੀ ਜਾਂਦੇ ਨੌਟਰਾ ਨਹੀਂ ਘਟ ਬਟਾ ਮੰਗੇ ਕਾਲੀ ਦਲ ਲੋਕਾਂ ਦੇ ਮਨਾਂ ਤੋਂ ਖਤਮ ਹੋ ਗਿਆ ਉਹ ਆਪੋ ਅੱਜ ਜੋ ਲੜਦੇ ਲੁੱੜਦੇ ਕੀ ਕਰਦੇ ਉਹਨਾਂ ਦੀ ਗੱਲ ਹੈ ਮੇਰੇ ਅਨਸਾਰ ਕਾਲੀ ਦਲ ਮੌਜੂਦਾ ਲੀਡਰਸ਼ਿਪ ਦੀ ਗਵਾਹੀ ਤੋਂ ਤਵਾਦਾ ਪੰਜਾਬ ਦੇ ਵਿੱਚ ਸਰਵਾਈਵ ਵੀ ਕਰ ਸਕਦਾ ਜੇ ਬੱਚਾ ਜਿਹੜੀਆਂ ਅੱਜ ਅਸੀਂ ਇਹ ਨਾਲਾ ਦਫ਼ਤਰ ਦੇ ਵਿੱਚ ਅਸੀਂ ਪਿਛਲੇ ਦਿਨ ਤੋਂ ਨਿਯੁਕਤੀਆਂ ਜਿਹੜੀਆਂ ਇੱਕ ਸਾਡੇ ਇਨਾਲਾ ਸ਼ਹਿਰ ਦੇ ਪ੍ਰਧਾਨ ਅਮਿਤ ਬਾਦੂਲਾ ਉਹ ਦਮਦਾਸ ਦੇ ਸਰਦਾਰ ਭਾਲ ਸਿੰਘ ਨੂੰ ਲਾਇਆ ਉਹ ਦਮਦਾਸ ਦੇ ਵਿੱਚ ਹੀ ਅਸੀਂ ਕਈ ਵਾਡਾਂ ਦੇ ਜਿਹੜੇ ਇੰਚਾਰਜ ਲਾਏ ਐਸ்சி ਵਿੰਗ ਦੇ ਲਾਏ ਉਹਨਾਂ ਸਾਹਦਾਂ ਅੱਜ ਦਸਤ ਸੱਦ ਕੇ ਜਿਹੜਾ ਮਾਨ ਸਨਮਾਨ ਕੀਤਾ ਉਹਨਾਂ ਤੋਂ ਬੇਨਤੀ ਕੀਤੀ ਹੈ ਕਿ ਪਾਰਟੀ ਨੂੰ ਜਿਹੜਾ ਆਪਾਂ ਥੱਲੇ ਤੱਕ ਗਲੌਰ ਜੀ ਤੋ ਤੱਕ ਜਿਹੜਾ ਮਜ਼ਬੂਤ ਕਰਨਾ ਸੁਮੇਦਾਂ ਨੂੰ ਵਧਾਈ ਦਿੰਦਾ ਮੈਨੂੰ ਪੂਰੀ ਆਸ ਹੈ ਕਿ ਇਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ ਉਹਦਾ ਆਮ ਆਦੀ ਪਾਰਟੀ ਨੂੰ ਇਹ ਨਾਲਾ ਦੇ ਵਿੱਚ ਮਜ਼ਬੂਤ ਕਰਨ ਦੇ ਵਿੱਚ ਮਾਪਤ ਕੋਲ ਨੂੰ ਉਹ ਲੋ ਜਿਹੜਾ ਇਹ ਨਿਭਾਉਣਗੇ ਕਿਉਂਕਿ ਵੱਡੀ ਜ਼ਿੰਮੇਵਾਰੀ ਹੈ ਸਾਸਤਾ ਉੱਤੇ ਅਦਮਦਾਸ਼ ਸ਼ਹਿਰ ਦੇ ਵਿੱਚ ਪ੍ਰਧਾਨ ਤੇ ਇਹ ਨਾਲਾ ਦੇ ਸ਼ਹਿਰ ਦੇ ਵਿੱਚ ਪ੍ਰਧਾਨ ਜਿਹੜੇ ਉਹਦੇ ਸ਼ਹਿਰ ਦੇ ਵਸਨੀਕਾਂ ਦੀਆਂ ਸਵੱਸਿਆਵਾਂ ਨੂੰ ਸੁਣਨਾ ਸਮਝਣਾ ਤੇ ਹੱਲ ਕਰਨਾ ਹੱਲ ਕਰਵਾਉਣਾ ਇਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ ਸੋ ਇਹ ਕਾਫੀ ਮਚੂਤ ਸਿਆਣੇ ਬੰਦੇ ਆ। ਔਰ ਮੇਰਾ ਖਿਆਲ ਆ ਕਿ ਵਧੀਆ ਕਾਮਜਾਬ ਹੋਣ ਕੇ ਇਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ। ਔਰ ਦਾਲਕੇ ਸਾਹਿਬਨ ਬੇਨਤੀ ਕਰਦਾ ਕਿ ਅਪਾ ਇਹ ਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤੇ ਇਹ ਨਾਲੇ ਦੇ ਲੋਕਾਂ ਦੇ ਨਾਲ ਜਿਹੜੇ ਅਸੀਂ ਵਿਕਾਸ ਦੇ ਵਾਅਦੇ ਕੀਤੇ ਉਹਨਾਂ ਸਾਰੇ ਵਾਅਦਿਆਂ ਨੂੰ ਨਿਪਟਰੇ ਲਾਈਏ ਬਹੁਤ ਬਹੁਤ ਸਾਰੇ ਲਾਗੇ। ਔਰ ਜੇ ਬਹੁਤ ਸਾਰਾ ਇਹ ਨਾਲੇ ਦਾ ਵਿਕਾਸ ਹੋਣਾ ਲਾ। ਉਹ ਸਾਰੀ ਟੀਮ ਨਾਲ ਰਲ ਕੇ ਜਿਹੜਾ ਉਹ ਇਹ ਨਾ ਖੜਾ ਦੇਖਦੇ ਹੋ ਅੱਜ ਕੱਲੀ ਦਲ ਤਾਂ ਖਤਮ ਹੋ ਗਿਆ ਕੱਲੀ ਦਲ ਤੇ ਸਹਿਦ ਜੋ ਮਾਨਸਾਹਬ ਕਹਿੰਦੇ ਆ ਕਿ 1920 ਚ ਬਣਿਆ 2019 ਚ ਖਤਮ ਹੋ ਗਿਆ ਕੱਲੀ ਦਲ ਖਤਮ ਹੋ ਗਿਆ ਤੂੰ ਜਾਣਦੇ ਕੱਲੀ ਦਲ 374 ਕਿੰਨੀਆਂ ਵੋਟਾਂ ਹੀ ਜਾਂਦੇ ਨਾ ਟੋਟਾ ਨੋ ਕਟਵਟਾਂ ਬੰਗੇ ਕੱਲੀ ਦਲ ਲੋਕਾਂ ਦੇ ਮਨਾਂ ਤੋਂ ਖਤਮ ਹੋ ਗਿਆ ਉਹ ਆਪੋ ਵਿੱਚ ਜੋ ਲੜਦੇ ਲੁੱੜਦੇ ਕੀ ਕਰਦੇ ਉਹਨਾਂ ਦੀ ਗੱਲ ਹੈ ਮੇਰੇ ਅਨਸਾਰ ਕੱਲੀ ਦਲ ਮੌਜੂਦਾ ਲੀਡਰਸ਼ਿਪ ਦੀ ਗਵਾਈ ਤੇ ਦਬਾਵਾ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦਾ ਜੋ